ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਾਡਾ ਚੈਨਲ Simar vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅਸੀਂ ਸਭ ਠੀਕ ਠਾਕ ਹਾਂ ਜੀ, ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਆਪਾਂ ਲੈ ਕੇ ਆਏ ਹਾਂ ਜੀ ਨਵੀਂ ਨਵੀਂ ਵੀਡੀਓ ਜੀ। ਇਹਦੇ ਵਿੱਚ ਲੈ ਕੇ ਆਏ ਹਾਂ ਆਪਾਂ ਗੀਤ। ਗੀਤ ਹੈ ਜੀ ਜਿਹੜੇ ਬਾਹਰ ਮਾਵਾਂ ਦੇ ਪੁੱਤ ਪ੍ਰਦੇਸ ਦੇ ਵਿੱਚ ਬੈਠੇ ਆ, ਉੱਥੇ ਉਸ ਤਰ੍ਹਾਂ ਦੇ ਹੱਕ ਵਿੱਚ ਅੱਜ ਇਹ ਗੀਤ ਇੱਕ ਸੁਣਾਇਆ ਜੀ ਤੁਹਾਨੂੰ। ਕੋਈ ਸਾਡਾ ਸਿਰ ਨਹੀਂ ਪਲੋਸਦਾ, ਇਹ ਗੀਤ ਹੈ ਜੀ, ਇਹ ਆਪਾਂ ਤੁਹਾਨੂੰ ਸੁਣਾਉਣੇ ਆ। ਹੁਣ ਕਰਦੇ ਹਾਂ ਜੀ ਸ਼ੁਰੂਆਤ। ਅਸੀਂ ਨਵੀਂ ਜ਼ਿੰਦਗੀ, ਨਵਾਂ ਜ਼ਮਾਨਾ, ਨਵੀਆਂ ਰੁੱਤਾਂ ਲੱਭਦੇ ਰਹੇ। ਇੱਕ ਚਾਨਣ ਦੀ ਲੀਕ ਲਈ ਪਰਛਾਵੇਂ ਪਿੱਛੇ ਭੱਜਦੇ ਰਹੇ। ਹਾਏ ਭਰੇ ਨਾ ਹੰਗਾਰਾ ਕੋਈ ਕਾਤੋਂ ਸਾਡੇ ਰੋਜ਼ ਦਾ, ਨੀ ਮਾਏ ਇੱਥੇ ਕੋਈ ਸਾਡਾ ਸਿਰ ਨੀ ਪਲੋਸਦਾ। ਮਾਏ ਇੱਥੇ ਕੋਈ ਸਾਡਾ ਸਿਰ ਨੀ ਪਲੋਸਦਾ। ਅਸੀਂ ਅੱਡੀਆਂ ਦੇ ਨਾਲ ਭੋਰੇ ਨੇ ਉਂਝ ਉੱਚੇ ਪਰਬਤ ਚੋਟੀ ਦੇ, ਪਰ ਪਰਬਤ ਨਾਲੋਂ ਉੱਚੇ ਹੋ ਗਏ ਵੱਡੇ ਮਸਲੇ ਰੋਟੀ ਦੇ। ਹੁਣ ਸੁਪਨਾ ਜਿਹਾ ਹੀ ਲੱਗਦਾ ਏ, ਕਦ ਮਾਂ ਦੀਆਂ ਪੱਕੀਆਂ ਖਾਵਾਂਗੇ। ਜਦ ਇਹ ਮਿਲਿਆ ਰੱਬ ਰੱਬ ਨੂੰ ਵੀ ਜ਼ਿੰਦਗੀ ਦੀ ਸ਼ਿਕਾਇਤ ਲਗਾਵਾਂਗੇ। ਭਾਵੇਂ ਪਤਾ ਸਾਨੂੰ ਖਾਣਾ ਨਾ ਕੋਈ ਥਾਲੀ 'ਚ ਪਰੋਸਦਾ, ਨੀ ਮਾਏ ਇੱਥੇ ਕੋਈ ਸਾਡਾ ਸਿਰ ਨੀ ਪਲੋਸਦਾ। ਨੀ ਮਾਏ ਇੱਥੇ ਕੋਈ ਸਾਡਾ ਸਿਰ ਨੀ ਪਲੋਸਦਾ। ਨੀ ਗੱਲ ਸੁਣ ਵਗਦੀ ਏ ਬਾਏ, ਅਸੀਂ ਪੰਜਾਬ ਦੇ ਜਾਏ। ਕੰਧਾਂ ਨਾਲ ਲੱਗ ਲੱਗ ਰੋਈਏ, ਕੋਈ ਸਾਨੂੰ ਚੁੱਪ ਨਾ ਕਰਾਵੇ। ਅਸੀਂ ਪੰਜਾਬ ਦੇ ਜਾਏ, ਅਸੀਂ ਹਾਂ ਪੰਜਾਬ ਦੇ ਜਾਏ। ਨੀ ਮਾਏ ਇੱਥੇ ਕੋਈ ਸਾਡਾ ਸਿਰ ਨੀ ਪਲੋਸਦਾ। ਨੀ ਮਾਏ ਇੱਥੇ ਕੋਈ ਸਾਡਾ ਸਿਰ ਨੀ ਪਲੋਸਦਾ। ਜੇ ਸਾਡਾ ਗੀਤ ਇਹ ਵਧੀਆ ਲੱਗਿਆ ਜੀ, ਸਾਡੀ ਵੀਡੀਓ ਨੂੰ ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ।